دیکھو عام آدمی پارٹی پنجاب میں بہت اچھے کام کر رہی ہے بجلی کے بل نبے پرسینٹ لوگوں کے زیرو آ رہے ہیں نوکریوں میں کوئی سپارش نہیں ہوتی عام لوگوں کے بچوں کو نوکریاں مل رہی ہیں اچھیاں دوائیاں ملتی ہیں عام آدمی کلینک کے اوپر اور آپ دیکھ لو کسی ملازم سے پوچھ لو اسٹیٹ گورنمنٹ کے کبھی کھجانہ بند ہونے کی بات سنی ہے کبھی کھجانہ خالی ہونے کی بات سنی ہے ابھی جبکہ پہلے سرکاریں تھی بولتے تھے خزانہ خالی ہے اب سب کے لیے کام ہو رہا ہے بھگونت سنگھ مان جی سمچی لیڈرشپ ایسی لیڈرشپ ہے جو ایک مزدور کے کہے پر کام کرتی ہے ایک ملازم کے کہے کے انسار کام کرتی ہے تو ہم سب کو ہم سب کو کام کرنا چاہیے ਮੈਂ ਕਹਾਂ ਦੇਖੋ ਇਸ ਵੇਲੇ ਜਿਹੜੀ ਲੜਾਈ ਹੈ 2024 ਲੋਕ ਸਭਾ ਦੀ ਉਹ ਦੋ ਤਰ੍ਹਾਂ ਚ ਹੋਣੀ ਹੈ ਇੱਕ ਉਹ ਜਿਹੜੇ ਲੋਕਤੰਤਰ ਲਈ ਖਤਰਾ ਡਿਕਟੇਟਰਸ਼ਿਪ ਕਰਨਾ ਚਾਹੁੰਦੇ ਆ ਸੰਵਿਧਾਨ ਨੂੰ ਖਤਮ ਕਰਨਾ ਚਾਹੁੰਦੇ ਆ ਪਰ ਦੂਸਰੇ ਪਾਸੇ ਉਹ ਜਿਹੜੇ ਲੋਕਤੰਤਰ ਬਹਾਲ ਕਰਨਾ ਚਾਹੁੰਦੇ ਆ ਜਿਹੜੇ ਸੰਵਿਧਾਨ ਨੂੰ ਬਚਾਉਣਾ ਚਾਹੁੰਦੇ ਆ ਆਮ ਆਦਮੀ ਪਾਰਟੀ ਸੰਵਿਧਾਨ ਨੂੰ ਬਚਾਉਣ ਵਾਸਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਲੋਕਾਂ ਦੀਆਂ ਲੋੜਾਂ ਅਨੁਸਾਰ ਕੰਮ ਕਰਨ ਵਾਸਤੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਮੈਦਾਨ ਚਾਹੀਏ ਸੋ ਮੈਂ ਵੀ ਆਪਣਾ ਫਰਜ਼ ਸਮਝਿਆ ਕਿ ਮੈਨੂੰ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਚਾਹੀਦੀ ਹੈ ਔਰ ਦੇਖੋ ਅੱਜ ਸਿਰਫ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਜੇਲ੍ਹਾਂ ਚ ਕਿਉਂ ਪਾਇਆ ਜਾ ਰਿਹਾ ਦੱਸੋ ਕਿਉਂ ਕਿ ਖਤਰਾ ਹੀ ਹੁਣਾ ਕੋਲੋਂ ਤੇ ਫੇ ਪੰਜਾਬੀਆਂ ਦੀ ਫਿਤਰਤ ਆ ਜਿਹਦੇ ਨਾਲ ਜ਼ਿਆਤੀ ਹੁੰਦੀ ਹੈ ਨਾ ਜ਼ੁਲਮ ਹੁੰਦਾ ਉਹਦੇ ਨਾਲ ਖੜਦਾ ਤੇ ਮੈਂ ਵੀ ਖੜਨ ਦੀ ਕੋਸ਼ਿਸ਼ ਕੀਤੀ ਤੈਨੂੰ ਜੀ ਵੀ ਜਿਹੜੇ ਪਹਿਲਾਂ ਆਮ ਆਦਮੀ ਪਾਰਟੀ 'ਚ ਗਏ ਸੀ ਉਹਨੂੰ ਭਾਜੀਪੀ 'ਚ ਚਲੇ ਗਏ ਨੇ ਠੀਕ ਹੈ ਉਹਨਾਂ ਨੇ ਕਈ ਸਵਾਲ ਵੀ ਖੜੇ ਕੀਤੇ ਆ ਆਮ ਆਦਮੀ ਪਾਰਟੀ ਦੇ ਦੇਖੋ ਘੱਲੇ ਆ ਵੀ ਇਹ ਤਾਂ ਮੈਂ ਹੈਰਾਨ ਆ ਵੀ ਥੋੜੇ ਜੇ ਸਮੇਂ 'ਚ ਇਸ ਜਲੰਧਰ ਦੇ ਵੋਟਰਾਂ ਨੇ ਉਹਨਾਂ ਨੂੰ ਐਮਪੀ ਬਣਾਤਾ ਹਾਲਾਂਕਿ ਕੋਈ ਕੰਟ੍ਰਿਬਿਊਸ਼ਨ ਨਹੀਂ ਸੀ ਉਹਨਾਂ ਨੂੰ ਐਮਪੀ ਬਣਤਾ ਉਹਨਾਂ ਨੂੰ ਐਮਪੀ ਬਣ ਕੇ ਜਲੰਧਰ ਦੀ ਡਿਵੈਲਪਮੈਂਟ ਵਾਸਤੇ ਕੰਮ ਕਰਨਾ ਚਾਹੀਦਾ ਸੀ ਜਲੰਧਰ ਦੇ ਨਸ਼ੇ ਨੂੰ ਦੂਰ ਕਰਨ ਵਾਸਤੇ ਕੰਮ ਕਰਨਾ ਚਾਹੀਦਾ ਸੀ ਗੈਰ ਕਾਨੂੰਨੀ ਧੰਦਿਆਂ ਨੂੰ ਬੰਦ ਕਰਵਾਉਣਾ ਚਾਹੀਦਾ ਸੀ ਪਰ ਲੋਕ ਜਾਣਦੇ ਸਾਰਾ ਕੁਝ ਇਹ ਪਬਲਿਕ ਹੈ ਸਭ ਜਾਣਦੇ ਤਿੰਨੂ ਜੀ ਟਿਕਟ ਦਾ ਚਰਚਾ ਵੀ ਚੱਲ ਰਹੀ ਆ ਕਹਿੰਦੇ ਤੁਹਾਨੂੰ ਟਿਕਟ ਵੀ ਮਿਲ ਸਕਦੀ ਹੈ ਜਲੰਧਰ ਤੋਂ ਜੇ ਪਾਰਟੀ ਟਿਕਟ ਦਿੰਦੀ ਹੈ ਚੋਣ ਲੜੋਗੇ ਤੁਸੀਂ ਅਗਰ ਪਾਰਟੀ ਮੇਰੀ ਬੂਥ ਤੇ ਵੀ ਡਿਊਟੀ ਲਾਏਗੀ ਜਿੱਥੇ ਵੀ ਲਾਏਗੀ ਮੈਂ ਹਾਜ਼ਰ ਹਾਂ ਮੈਂ 16 ਸਾਲ ਸ਼ਰੋਮਣੀ ਅਕਾਲੀ ਦਲ ਚ ਕੰਮ ਕੀਤਾ ਮੈਂ ਹਰ ਹੁਕਮ ਮੰਨਿਆ ਤੇ ਜੋ ਪਾਰਟੀ ਡਿਊਟੀ ਲਾਉਗੀ ਮੈਂ ਕਰੂੰਗਾ ਅੱਛਾ ਇਹ ਚੀਜ਼ ਬਤਾ ਦਿਜੀਏ ਤਿੰਨੂ ਜੀ ਕਿ ਕੰਮ ਕੀਤਾ ਉਸ ਤੋਂ ਬਾਅਦ 16 16 ਤਰੀਕ ਨੂੰ ਸੀਐਮ ਸਾਹਿਬ ਵੱਲੋਂ ਟਿਕਟ ਲਾਂਚ ਕਰ ਰਹੇ ਹਨ ਤੁਹਾਨੂੰ ਆਮ ਆਦਮੀ ਪਾਰਟੀ ਵੱਲੋਂ ਜਲੰਧਰ ਦੇ ਵਿੱਚ ਸੀਟ ਦਿੱਤੀ ਹੈ ਜੀ ਜੋ ਆ ਲੋਕਾਂ ਦੇ ਵਿੱਚ ਕਿੰਦਾ ਵਿਚੋ ਮੈਂ ਪਹਿਲਾਂ ਬੇਨਤੀ ਕੀਤੀ ਹੈ ਜੋ ਮੇਰੀ ਜ਼ਿੰਮੇਵਾਰੀ ਲਗਾਉਣਗੇ ਕਿਸੇ ਦੇ ਵੀ ਲਗਾਉਣਗੇ ਅਸੀਂ ਸਾਰੇ ਹੀ ਸਾਰੇ ਲੀਡਰਸ਼ਿਪ ਹਾਜ਼ਰ ਅਸੀਂ ਕਰਾਂਗੇ ਇਹਨੂੰ ਜੀ ਇੱਕ ਮਿੰਟ ਇਹਨੂੰ ਜੀ ਇੱਕ ਸਵਾਲ ਇੱਕ ਸਵਾਲ ਜੀ ਇਹ ਸਸਾਨੋ ਦੁਆਰਾ ਭਾਜਪਾ ਨੀ ਭਾਜਪਾ ਦੇ ਨਕਾਸ਼ੋ ਵਿਰੋਧ ਕੀਤਾ ਗਿਆ ਲੇਕਿਨ ਭਾਜਪਾ ਲੀਡਰ ਵੀ ਆਪਸ ਵਿੱਚ ਜਗੜਤੇ ਨਜ਼ਰ ਆਇਆ ہے دوکھا کیا ہے مجدور کے ساتھ زیادتی کی ہے پنجاب کے ساتھ زیادتی کی اب سمیں آ گیا ہے اب لوگ اپنا مددان کر کے ان کو جواب دیں عام آدمی پارٹی نے ابھی اپنے پیش اس میں بتایا گیا کہ بھاجپا کی ایک میٹنگ میں بھاجپا ورکر ہی آپ اس میں اُلج پڑے ایک دوسرے میں کچھیاں چلائیں اور کیا لگ رہا ہے اس کو یہ تو بھاجپا والے بتائیں گے کیوں اُلج رہے ہیں کیا ان کو پریشانی بہت بڑی ਮਜਬੂਤੀ ਦੇ ਨਾਲ ਵੈਸੇ ਤਾਂ ਆਮ ਆਦਮੀ ਪਾਰਟੀ ਪਹਿਲੇ ਹੀ ਬਹੁਤ ਮਜਬੂਤ ਸੀ ਪਰ ਹੁਣ ਹੋਰ ਵੱਡੀ ਮਜਬੂਤੀ ਦੇ ਨਾਲ ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਜਿਹੜੀਆਂ ਤਿੰਨੋਂ ਪਾਰਟੀਆਂ ਨੇ ਕਾਂਗਰਸ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਤਿੰਨਾਂ ਨੂੰ ਮਾਤ ਦੇ ਕੇ ਅਵਲ ਨੰਬਰ ਤੇ ਪਹੁੰਚ ਗਈ ਔਰ ਅਸੀਂ ਇਹ ਅਨੁਮਾਨ ਲਗਾ ਰਹੇ ਕਿ ਸ਼ਾਇਦ ਤਿੰਨਾਂ ਦੀ ਅਸੀਂ ਜਵਾਨਤਾ ਜਿੱਤ ਹੋ ਜਾਣਾ ਅੱਛਾ ਗੱਲ ਕੀਤੀ ਜਾਵੇ ਤੇ ਅੱਜ ਭਾਜੀ ਦੀ ਮੀਟਿੰਗ ਹੋਈ ਹੈ ਲੁਧਿਆਣੇ ਔਰ ਆਪਸੀ ਉਹਦੇ ਵਿੱਚ ਲੜਾਈ ਝਗੜਾ ਦੇਖਣ ਨੂੰ ਮਿਲ ਰਿਹਾ ਹੈ ਇੱਕ ਦੂਸਰੇ ਦੇ ਮੁਰਸੀਆ ਚੁਲਾਉਂਦੇ ਦੇਖੇ ਇਹਦੇ ਆਮ ਪੀ ਪਾਰਟੀ ਨੇ ਆਪਣੇ ਪੇਜ ਤੇ ਵੀਡੀਓ ਵੀ ਸ਼ੇਅਰ ਕੀਤੀ ਹੈ ਅੱਜ ਤੱਕ ਇਹ ਜਿਹੜਾ মিডিਆ ਹੈਗਾ ਤੁਹਾਨੂੰ ਪਤਾ ਹੀ ਆ ਵੱਡੇ ਲੈਵਲ ਦਾ ਜਿਹੜਾ মিডিਆ ਆਪਾਂ ਕਹਿੰਦੇ ਆ ਇਹ ਮੈਨੀਪੂਲੇਟ ਕੀਤਾ ਹੋਇਆ ਹੈ ਅੱਜ ਲੋਕਾਂ ਦੇ ਛੋਟੇ-ਪੋਟੇ ਤੋਂ ਪਤਾ ਲੱਗ ਗਿਆ ਵੀ ਭਾਜਪਾ ਦੀ ਅੰਦਰੂਨੀ ਸਥਿਤੀ ਕੀ ਹੈ ਉਹਨਾਂ ਦੀਆਂ ਆਪਣੀਆਂ ਲੜਾਈਆਂ ਦੇ ਮੁਕਦੀਆਂ ਨਹੀਂ ਆ ਉਹਨਾਂ ਨੇ ਪੰਜਾਬ ਨੂੰ ਕੀ ਸੰਭਾਲਣਾ ਭਾਜਪਾ ਵੱਲੋਂ ਰੋਡ ショਅ ਕਿੱਤੇ ਜਾ ਰਹੇ ਨੇ ਤੇ ਕਿਸਾਨਾਂ ਵੱਲੋਂ ਉਹਨਾਂ ਦੇ ਉੱਤੇ ਪ੍ਰਦਰਸ਼ਨ ਕਿਹੜੇ ਕਿੱਤੇ ਜਾ ਰਹੇ ਗੱਡੀਆਂ ਦੇ ਕੰਮ ਇਹ ਤਾਂ ਸ਼ੁਕਰ ਕਰੋ ਜੀ ਹਲੇ ਰੋਡ ショਅ ਤੇ ਉਹਨਾਂ ਦਾ ਉਹਨਾਂ ਨੂੰ ਹੋਣ ਦਿੱਤਾ ਜਾ ਰਿਹਾ ਹੈ ਆਣ ਵਾਲੇ ਸਮੇਂ ਦੇ ਵਿੱਚ ਤੋਂ ਉਹਨਾਂ ਨੇ ਰੋਡ ショਅਬ ਹੋਣ ਹੀ ਨਹੀਂ ਦੇਨੇ ਕਿਉਂਕਿ ਲੋਕੀ ਇੰਨੇ ਜ਼ਿਆਦਾ ਉਹਨਾਂ ਤੋਂ ਪਰੇਸ਼ਾਨ ਨੇ ਉਹਨਾਂ ਦੀਆਂ ਨੀਤੀਆਂ ਤੋਂ ਇੰਨੇ ਪਰੇਸ਼ਾਨ ਨੇ ਤੇ ਇਸ ਕਰਕੇ ਉਹਨਾਂ ਨੂੰ ਤੇ ਪਿੰਡਾਂ 'ਚ ਵੜਨ ਨਹੀਂ ਦੇਣਾ ਬਹੁਤ ਚਰਚਾ ਹੋ ਰਹੀ ਸੀ ਕਿ ਤੁਸੀਂ ਵੀ ਬੀਜੇਪੀ ਦੇ ਵਿੱਚ ਸੰਪਰਕ ਦੇ ਵਿੱਚੋਂ ਤੁਹਾਡੀ ਵੀ ਮੀਟਿੰਗਾਂ ਹੋ ਚੁੱਕੀਆਂ ਹੈ ਕਿ ਇਹ ਇੱਕ ਹੋਰੀਆਂ ਫਵਾਵਾਂ ਨੇ ਮੈਂ ਆਮ ਆਦਮੀ ਪਾਰਟੀ ਦਾ ਮੈਂਬਰ ਆ ਆਮ ਆਦਮੀ ਪਾਰਟੀ ਦਾ ਹਿੱਸਾ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਆ ਅਰਵਿੰਦ ਕੇਜਰੀਵਾਲ ਜੀ ਦੀ ਟੀਮ ਦਾ ਇੱਕ ਛੋਟਾ ਜਿਹਾ ਮੈਂਬਰ ਆ ਔਰ ਇੱਥੇ ਹੀ ਰਵਾਂਗਾ ਸ਼ੀਤਲ ਜੀ ਨੇ ਵੀ ਇੱਥੇ ਹੀ ਚੱਲੋ ਸ਼ੀਤਲ ਜੀ ਜੀ ਆਸੂ ਬਹੁਤ ਖਾਸ ਹੈਗੇ ਸੋਨਮ ਸੇ ਨੂੰ ਦੇਖੋ ਜਿਹੜੇ ਲੋਕ ਇਹ ਸੋਚਦੇ ਆ ਵੀ ਸਾਡਾ ਰੰਗਲਾ ਪੰਜਾਬ ਬਣੇ ਔਰ ਅੱਛਾ ਪੰਜਾਬ ਬਣੇ ਜਿਹਦੇ ਵਿੱਚ ਲੋਕਾਂ ਨੂੰ ਸੁੱਖ ਸਹੂਲਤਾਂ ਮਿਲਣ ਸਿਹਤ ਦੀਆਂ ਸੁਵਿਧਾਵਾਂ ਮਿਲਣ ਸਿੱਖਿਆ ਦੀਆਂ ਸੁਵਿਧਾਵਾਂ ਮਿਲਣ ਔਰ ਨੌਕਰੀਆਂ ਦੀਆਂ ਸੁਵਿਧਾਵਾਂ ਮਿਲਣ ਜਿਹੜੇ ਤੇ ਲੋਕ ਇਸ ਨੀਤੀ ਦੇ ਉੱਤੇ ਚੱਲਣਗੇ ਜਿਹੜੇ ਲੋਕ ਇਹਨਾਂ ਨੂੰ ਪਸੰਦ ਕਰਨਗੇ ਉਹੀ ਆਮ ਆਦਮੀ ਪਾਰਟੀ 'ਚ ਰਹਿਣਗੇ ਅਸੀਂ ਲੋਕ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ ਆਂ ਲੋਕਾਂ ਦੀਆਂ ਸਹੂਲਤਾਂ ਨੂੰ ਪਸੰਦ ਕਰਦੇ ਆਂ ਅੱچھے ਸਕੂਲਾਂ ਨੂੰ ਪਸੰਦ ਕਰਦੇ ਆਂ ਅੱਛੀ ਚਿਕਿਤਸਾ ਸੁਵਿਧਾਵਾਂ ਨੂੰ ਪਸੰਦ ਕਰਦੇ ਆਂ ਘਰ ਘਰ ਨੌਕਰੀ ਨੂੰ ਪਸੰਦ ਕਰਦੇ ਆਂ ਫ੍ਰੀ ਬਿਜਲੀ ਨੂੰ ਪਸੰਦ ਕਰਦੇ ਆਂ ਲੋਕਾਂ ਦੀ ਸੁੱਖ ਸਹੂਲਤਾਂ ਨੂੰ ਪ ਦੇ ਵਿੱਚ ਉਹਨਾਂ ਦੀਆਂ ਨੀਤੀਆਂ ਦੇ ਨਾਲ ਆ ਔਰ ਉਹ ਨੀਤੀਆਂ ਦੇ ਨਾਲ ਹੀ ਰਵਾਂਗੇ